ਜਦੋਂ ਦਾ ਰਾਣਾ ਗੁਰਜੀਤ ਸਿੰਘ ਨੇ ਇਹ ਐਲਾਨ ਕਰਤਾ ਵੀ ਪੰਜਾਬ ਦੇ ਕਿਸਾਨਾਂ ਨੂੰ ਮੱਕੀ ਦੀ ਫਸਲ ਤੇ MSP ਦੇਵਾਂਗੇ, ਤੇ ਪੂਰੇ ਪੰਜਾਬ ਦੇ ਕਿਸਾਨਾਂ 'ਚ, ਹਾਂਜੀ, ਮਜ਼ਦੂਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਆ।
ਹਾਂਜੀ ਸਰ।
ਮੈਂ ਬਹੁਤ ਵੱਡੇ ਵੱਡੇ ਕਿਸਾਨ ਲੀਡਰਾਂ ਨਾਲ ਗੱਲ ਵੀ ਕੀਤੀ ਆ, ਮੈਂ ਮਜ਼ਦੂਰ ਭਰਾਵਾਂ ਨਾਲ ਵੀ ਗੱਲ ਕੀਤੀ ਆ। ਹਾਂਜੀ। ਉਹ ਕਹਿੰਦੇ ਸਵਾਦ ਆ ਗਿਆ, ਜੋ ਪੰਜਾਬ ਦੀ ਸਰਕਾਰ ਨਹੀਂ ਸਾਡੇ ਲਈ ਕਰ ਸਕੀ, ਉਹ ਕੰਮ ਰਾਣਾ ਗੁਰਜੀਤ ਸਿੰਘ ਨੇ ਕਰਕੇ ਦਿਖਾਤਾ। ਉਹਨਾਂ ਨੇ ਇਹ ਗੱਲ ਕਲੀਅਰ ਕਹੀ, ਮੈਂ ਆਪਣੀ ਵਜ਼ੀਰੀ, MLA, ਆਪਣੇ ਐਮਪੀਸ਼ਿਪ ਸਾਰੇ ਕੀਲੀ ਤੇ ਟੰਗ ਕੇ ਇੱਕ ਆਮ ਕਿਸਾਨ ਬਣ ਕੇ ਆਇਆ। ਰਾਣਾ ਗੁਰਜੀਤ ਸਿੰਘ ਦੇ ਜ਼ਬਾਨ ਤੋਂ ਜਿਹੜੇ ਸ਼ਬਦ ਨਿਕਲਦੇ ਆ, ਉਹ ਆਮ ਸ਼ਬਦ ਨਹੀਂ ਹੁੰਦੇ, ਉਹ ਸ਼ਬਦ 1000 ਰੁਪਏ ਦੇ ਅਸਟਾਮ ਤੇ, ਪਰਨੋਟ ਤੇ ਲਿਖੀਆਂ ਹੋਈਆਂ ਗੱਲਾਂ ਹੁੰਦੀਆਂ। ਕਿਉਂਕਿ ਰਾਣਾ ਗੁਰਜੀਤ ਸਿੰਘ ਇੱਕ ਜਾਦੂਗਰ ਬੰਦਾ ਆ, ਉਹ ਜਿੱਥੇ ਜਾਂਦਾ ਯਾਰ, ਲੋਕ ਅੱਗੇ ਪਿੱਛੇ, ਅੱਗੇ ਪਿੱਛੇ, ਅੱਗੇ ਪਿੱਛੇ ਜਾਂਦੇ ਆ। ਮੈਂ ਬਹੁਤ ਵਾਰੀ ਦੇਖਿਆ ਵੱਡੇ ਵੱਡੇ ਵਿਆਹਾਂ ਦੇ ਫੰਕਸ਼ਨ, ਹਾਂਜੀ, ਚਾਹੇ ਤੁਸੀਂ ਸ਼ੋਭਾ ਯਾਤਰਾ ਤੇ ਚੱਲ ਜਾਓ, ਨਗਰ ਕੀਰਤਨ ਤੇ ਚੱਲ ਜਾਓ, ਕਿਸੇ ਪਾਰਟੀ ਤੇ ਚੱਲ ਜਾਓ, ਕਬੱਡੀ ਦੇ ਟੂਰਨਾਮੈਂਟ ਤੇ ਚੱਲ ਜਾਓ, ਜਗਰਾਤੇ ਦੇ ਵਿੱਚ ਚੱਲ ਜਾਓ, ਲੋਕੀ ਹਜ਼ਾਰ ਹਜ਼ਾਰ, 2-2 ਹਜ਼ਾਰ ਫੋਟੋ ਖਿਚਾਉਂਦੇ ਉਹਨਾਂ ਨਾਲ। ਮੈਂ ਕਿਸਾਨ ਲੀਡਰਾਂ ਨਾਲ ਗੱਲ ਕੀਤੀ, ਜਿਹੜੇ ਵੱਡੇ ਜਿਹੜੀਆਂ ਯੂਨੀਅਨਾਂ ਚਲਾ ਰਹੇ ਆ। ਮੈਂ ਕਿਹਾ, "ਸਰ, ਪਲੀਜ਼ ਮੈਨੂੰ ਇੱਕ ਗੱਲ ਦੱਸੋ, ਸਮਝਦਾ ਤਾਂ ਮੈਂ ਵੀ ਹੈਗਾ ਵੀ ਇਹ ਬਿਆਨ ਦੀ ਕਿੱਡੀ ਕੁ ਮਹੱਤਤਾ ਹੈਗੀ ਆ, ਪਰ ਟੈਕਨੀਕਲੀ," ਮੈਂ ਕਿਹਾ, "ਵੀ ਮੈਨੂੰ ਦੱਸੋ।" ਉਹ ਕਹਿੰਦੇ, "ਯਾਰ, ਜੁਰਤ ਆ ਉਸ ਜੱਟ ਨੂੰ, ਹਾਂਜੀ, ਜੁਰਤ ਆ, ਸਲਾਮ ਆ, ਹਾਂਜੀ, ਵੀ ਅਸੀਂ ਤਾਂ ਭਾਈ ਉਹਦਾ ਧੰਨਵਾਦ ਕਰਦੇ ਆਂ।" ਉੱਥੇ ਨਾਅਰੇ ਲੱਗਣੇ ਸ਼ੁਰੂ ਹੋ ਗਏ, ਜਿੱਥੇ ਰਾਣਾ ਉੱਥੇ ਜਾਣਾ, ਜਿੱਥੇ ਰਾਣਾ ਉੱਥੇ ਜਾਣਾ। ਚਾਹੇ ਕੋਈ 8 ਸਾਲ ਦਾ ਬੱਚਾ ਸੀ, ਹਾਂਜੀ, ਚਾਹੇ ਕੋਈ 22 ਸਾਲ ਦਾ ਮੁੰਡਾ ਸੀ, ਚਾਹੇ ਕੋਈ ਸਾਡੀ ਭੈਣ 30-32 ਸਾਲ ਦੀ ਸੀ, 18 ਸਾਲ ਦੀ ਸੀ, ਚਾਹੇ ਬਜ਼ੁਰਗ ਸੀ, ਹਾਂਜੀ, ਸਾਰੇ ਹੀ ਸੀ। ਦੇਖੋ, ਪਿੰਡਾਂ ਦੇ ਸਰਪੰਚਾਂ ਨੇ ਸਰਪੰਚ ਉਲਟ ਕੇ ਕਹਿੰਦੇ, ਅਸੀਂ ਕਿਸੇ ਪਾਰਟੀ ਨਾਲ ਨਹੀਂ ਹੈਗੇ, ਰਾਣੇ ਨਾਲ ਆ। ਹਾਂਜੀ। ਦੇਖੋ, ਹਰ ਚੀਜ਼ ਪੈਸੇ ਨਾਲ ਨਹੀਂ ਖਰੀਦੀ ਜਾਂਦੀ, ਹਰ ਚੀਜ਼ ਜੁੱਤੀ ਨਾਲ ਡਰਾਈ ਨਹੀਂ ਜਾਂਦੀ। ਇਹ ਚੀਜ਼ਾਂ ਉਦੋਂ ਹੁੰਦੀਆਂ ਜਦੋਂ ਤੁਸੀਂ ਲੋਕਾਂ ਦਾ ਸਤਿਕਾਰ ਕਰਦੇ ਹੋ। ਰਾਣਾ ਗੁਰਜੀਤ ਸਿੰਘ ਦੀ ਸ਼ੋਭਾ ਤਾਂ ਹੋਈ ਹੋਈ ਹੈ, ਇਹ 'ਚ ਕੋਈ ਸ਼ੱਕ ਨਹੀਂ, ਪਰ ਕਾਂਗਰਸ ਪਾਰਟੀ ਦਾ ਗ੍ਰਾਫ ਵੀ ਬੜਾ ਵਧ ਗਿਆ ਯਾਰ ਪੰਜਾਬ ਦੇ ਵਿੱਚ।
ਹਾਂਜੀ, ਹਾਂਜੀ।
ਵੀ ਕਾਂਗਰਸ ਦੇ ਇੱਕ MLA ਨੇ ਇਹ ਗੱਲ ਕਹਿ ਤੀ ਆ।
ਠੀਕ ਹੈ।
ਤੇ ਇਹ ਗੱਲ ਕਹੀ ਆ, ਕਹਿੰਦੇ ਚੱਕੋ ਆਪਣੇ MLA, ਐਮਪੀਸ਼ਿਪਾਂ, ਕੀਲੀਆਂ ਟੰਗ ਕੇ ਆ ਗਿਆ। ਇਸ ਗੱਲ ਦੀ ਚਰਚਾ ਆ। ਹਾਂਜੀ। ਇਹਦੇ ਬੜੇ ਡੂੰਘੇ ਅਰਥ ਆ। ਉਹ ਦੋਨੇ ਹੀ ਬਾਹਾਂ ਖੜੀਆਂ ਕਰਕੇ ਅਸੀਂ ਤਾਂ ਕਹਿੰਦੇ ਆ ਵੀ ਰਾਣਾ ਗੁਰਜੀਤ ਸਿੰਘ ਸ਼ਾਬਾਸ਼, ਸਲਾਮ ਆ ਭਾਈ ਤੈਨੂੰ, ਸਲਾਮ ਆ ਰਾਣੇ ਇੰਦਰ ਪ੍ਰਤਾਪ ਨੂੰ, ਜਿਨ੍ਹਾਂ ਨੇ ਕੱਲ੍ਹ ਸ਼ੇਰ ਵਾਂਗੂ ਗਰਜਿਆ। ਸੋ ਸ਼ੇਰ ਦਾ ਪੁੱਤ ਸ਼ੇਰ ਹੀ ਹੁੰਦਾ, ਰਾਣਾ ਇੰਦਰ ਵੀ ਸ਼ੇਰ ਵਾਂਗ ਗਰਜਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਣਾ ਗੁਰਜੀਤ ਸਿੰਘ ਜੀ ਅਖਬਾਰਾਂ ਅਤੇ ਚੈਨਲਾਂ ਤੇ ਬਹੁਤ ਛਾਏ ਹੋਏ ਨੇ। ਜਦੋਂ ਉਹਨਾਂ ਨੇ ਕਿਸਾਨਾਂ ਨੂੰ MSP ਦੇਣ ਦਾ ਐਲਾਨ ਕੀਤਾ ਨੇ ਤੇ ਉਸ ਸਮੇਂ ਤੇ ਕਿਸਾਨਾਂ ਅਤੇ ਮਜ਼ਦੂਰਾਂ ਤੇ ਬਹੁਤ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਨੇ ਜੀ। ਹਰਦੀਪ ਸਿੰਘ ਤੱਗੜ ਜੀ ਨਾਲ ਗੱਲ ਕਰ ਰਹੇ ਹਾਂ, ਇਸ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਨੇ?
ਸੋ ਦੇਖੋ ਜੀ, ਗੱਲ ਇਹ ਬਹੁਤ ਵੱਡੀ ਹੈਗੀ ਆ। ਜਦੋਂ ਦਾ ਰਾਣਾ ਗੁਰਜੀਤ ਸਿੰਘ ਨੇ ਇਹ ਐਲਾਨ ਕਰਤਾ ਵੀ ਪੰਜਾਬ ਦੇ ਕਿਸਾਨਾਂ ਨੂੰ ਮੱਕੀ ਦੀ ਫਸਲ ਤੇ MSP ਦੇਵਾਂਗੇ, ਤੇ ਪੂਰੇ ਪੰਜਾਬ ਦੇ ਕਿਸਾਨਾਂ 'ਚ, ਹਾਂਜੀ, ਮਜ਼ਦੂਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਆ।
ਹਾਂਜੀ ਸਰ।
ਮੈਂ ਬਹੁਤ ਵੱਡੇ ਵੱਡੇ ਕਿਸਾਨ ਲੀਡਰਾਂ ਨਾਲ ਗੱਲ ਵੀ ਕੀਤੀ ਆ, ਮੈਂ ਮਜ਼ਦੂਰ ਭਰਾਵਾਂ ਨਾਲ ਵੀ ਗੱਲ ਕੀਤੀ ਆ। ਹਾਂਜੀ। ਉਹ ਕਹਿੰਦੇ ਸਵਾਦ ਆ ਗਿਆ, ਜੋ ਪੰਜਾਬ ਦੀ ਸਰਕਾਰ ਨਹੀਂ ਸਾਡੇ ਲਈ ਕਰ ਸਕੀ, ਜੋ ਸੈਂਟਰੀ ਸਰਕਾਰ ਸਾਡੇ ਲਈ ਨਹੀਂ ਕਰ ਸਕੀ, ਜੋ ਕਿਸੇ LOP ਨੇ ਨਹੀਂ ਕੀਤਾ, ਜੋ ਕਿਸੇ CM ਨੇ ਨਹੀਂ ਕੀਤਾ, ਜੋ ਕਿਸੇ ਮੰਤਰੀ ਨੇ ਨਹੀਂ ਕੀਤਾ, ਵੀ ਉਹ ਕੰਮ ਰਾਣਾ ਗੁਰਜੀਤ ਸਿੰਘ ਨੇ ਕਰਕੇ ਦਿਖਾਤਾ।
ਕਿਉਂਕਿ ਉਹਨਾਂ ਨੇ ਕਿਸੇ ਤੋਂ ਸਪੋਰਟ ਨਹੀਂ ਮੰਗੀ। ਉਹ ਕਹਿੰਦੇ ਦਵਾਂਗਾ, ਆਪਣੀ ਜੇਬ 'ਚੋਂ ਐਮਐਸਪੀ ਦਵਾਂਗਾ। ਰਾਣਾ ਗੁਰਜੀਤ ਸਿੰਘ ਦੀ ਇਸ ਜੁਰਤ ਨੂੰ ਲੋਕ ਸਲਾਮ ਕਰ ਰਹੇ ਆ, ਇਕੱਲੇ ਪੰਜਾਬ 'ਚ ਨਹੀਂ, ਪੂਰੇ ਇੰਡੀਆ ਦੇ, ਇਸ ਦੇ ਨਾਲ ਪੂਰੇ ਵਰਲਡ ਦੇ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਇਹ ਖਬਰ ਚਰਚਾ ਦਾ ਵਿਸ਼ਾ ਬਣੀ ਆ। ਦੇਖੋ, ਖਬਰਾਂ ਤਾਂ ਬਣੀਆਂ ਚਰਚਾ ਦਾ ਵਿਸ਼ਾ, ਪਰ ਮੁਹੱਲਿਆਂ ਦੇ ਵਿੱਚ, ਸੱਥਾਂ ਦੇ ਵਿੱਚ ਰਾਣਾ ਗੁਰਜੀਤ ਸਿੰਘ ਦੀ ਇਸ ਜੁਰਤ ਨੂੰ ਲੋਕ ਸਲਾਮ ਕਰ ਰਹੇ ਆ। ਜਦੋਂ ਵੱਡੇ ਵੱਡੇ ਕਿਸਾਨ ਲੀਡਰਾਂ ਨਾਲ ਗੱਲ ਹੋਈ, ਉਹ ਕਹਿੰਦੇ, ਦੇਖੋ, ਅਸੀਂ ਤਾਂ ਭਾਈ ਦੋਨੇ ਹੱਥ ਖੋਲ੍ਹ ਕੇ ਰਾਣਾ ਗੁਰਜੀਤ ਸਿੰਘ ਦਾ ਸਵਾਗਤ ਵੀ ਕਰਦੇ ਹਾਂ ਬਿਆਨ ਦਾ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਪਰ ਇੱਕ ਸ਼ਰਮ ਵਾਲੀ ਗੱਲ ਹੋਰ ਦੇਖਣ ਨੂੰ ਬਹੁਤ ਮਿਲੀ, ਜਿਸ ਨਾਲ ਸਾਡਾ ਸਿਰ ਨੀਵਾਂ ਹੋ ਗਿਆ। ਦੇਖੋ, ਇਸ ਵੱਡੇ ਨਿਧੜਕ ਲੀਡਰ ਨੇ ਜਦੋਂ ਬਠਿੰਡਾ ਜ਼ਿਲ੍ਹੇ ਦੇ ਵਿੱਚ ਗਏ, ਮੌੜ ਮੰਡੀ ਤੇ ਗਏ, ਉਹਨਾਂ ਨੇ ਇਹ ਗੱਲ ਕਲੀਅਰ ਕਹੀ, ਕਹਿੰਦਾ ਮੈਂ ਆਪਣੀ ਵਜ਼ੀਰੀ, ਐਮਐਲਏ, ਆਪਣੇ ਐਮਪੀਸ਼ਿਪ ਸਾਰੇ ਕੀਲੀ ਤੇ ਟੰਗ ਕੇ ਇੱਕ ਆਮ ਕਿਸਾਨ ਬਣ ਕੇ ਆਇਆ। ਉਹਨਾਂ ਦਾ ਦਰਿਆ ਦਿਲ ਦਿਖਾਤਾ। ਸ਼ਰਮ ਦੀ ਗੱਲ ਕੀ ਆ? ਦੇਖੋ, ਬਹੁਤ ਸਾਰੇ ਲੀਡਰਾਂ ਨੇ ਇਦਾਂ ਦੀਆਂ ਗੱਲਾਂ ਕੀਤੀਆਂ ਜੀ, ਇਹ ਤਾਂ ਜੀ ਐਵੇਂ ਹੀ ਕਰੀ ਜਾਂਦੇ ਜੀ, ਇਹ ਤਾਂ ਹਵਾ 'ਚ ਹੀ ਗੱਲਾਂ ਕਰੀ ਜਾਂਦੇ ਆ। ਪਰ ਅੱਜ ਮੈਂ ਉਹਨਾਂ ਲੀਡਰਾਂ ਨੂੰ ਗੱਲ ਜ਼ਰੂਰ ਕਹਿਣੀ ਚਾਹੁੰਦਾ, ਰਾਣਾ ਗੁਰਜੀਤ ਸਿੰਘ ਦੇ ਜ਼ਬਾਨ ਤੋਂ ਜਿਹੜੇ ਸ਼ਬਦ ਨਿਕਲਦੇ ਆ, ਉਹ ਆਮ ਸ਼ਬਦ ਨਹੀਂ ਹੁੰਦੇ। ਉਹ ਸ਼ਬਦ 1000 ਰੁਪਏ ਦੇ ਅਸਟਾਮ ਤੇ, ਪਰਨੋਟ ਤੇ ਲਿਖੀਆਂ ਹੋਈਆਂ ਗੱਲਾਂ ਹੁੰਦੀਆਂ। ਭਾਵ ਕਿ ਜੋ ਰਾਣਾ ਗੁਰਜੀਤ ਸਿੰਘ ਨੇ ਅੱਜ ਕਿਹਾ, ਉਹ ਪੂਰਾ ਕੀਤਾ, ਜੋ ਪਹਿਲਾਂ ਕਿਹਾ, ਉਹ ਵੀ ਉਹਨੇ ਪੂਰਾ ਕੀਤਾ। ਇਸ ਗੱਲ ਦਾ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣੀ ਚਾਹੁੰਦਾ। ਹਾਂਜੀ। ਜਦੋਂ ਇਲੈਕਸ਼ਨਾਂ ਆਉਂਦੀਆਂ, ਚਾਹੇ ਕਪੂਰਥਲਾ ਹਲਕੇ ਦੀ ਗੱਲ ਕਰ ਲਓ, ਹਾਂਜੀ। ਸੁਲਤਾਨਪੁਰ ਹਲਕੇ ਦੇ ਵਿੱਚ ਵੀ ਉਹਨਾਂ ਨੇ ਹੱਥ ਦੇ ਸਰੋਂ ਜਮਾ ਕੇ ਦਿਖਾਤੀ ਸੀਗੀ।
ਸਰ, ਹਾਂਜੀ।
ਕਿਉਂਕਿ ਰਾਣਾ ਗੁਰਜੀਤ ਸਿੰਘ ਇੱਕ ਜਾਦੂਗਰ ਬੰਦਾ ਆ, ਉਹ ਜਿੱਥੇ ਜਾਂਦਾ ਯਾਰ, ਲੋਕ ਅੱਗੇ ਪਿੱਛੇ, ਅੱਗੇ ਪਿੱਛੇ, ਅੱਗੇ ਪਿੱਛੇ ਜਾਂਦੇ ਆ। ਮੈਂ ਬਹੁਤ ਵਾਰੀ ਦੇਖਿਆ ਵੱਡੇ ਵੱਡੇ ਵਿਆਹਾਂ ਦੇ ਫੰਕਸ਼ਨ, ਚਾਹੇ ਤੁਸੀਂ ਸ਼ੋਭਾ ਯਾਤਰਾ ਤੇ ਚੱਲ ਜਾਓ, ਨਗਰ ਕੀਰਤਨ ਤੇ ਚੱਲ ਜਾਓ, ਕਿਸੇ ਪਾਰਟੀ ਤੇ ਚੱਲ ਜਾਓ, ਕਬੱਡੀ ਦੇ ਟੂਰਨਾਮੈਂਟ ਤੇ ਚੱਲ ਜਾਓ, ਜਗਰਾਤੇ ਦੇ ਵਿੱਚ ਚੱਲ ਜਾਓ, ਲੋਕੀ ਹਜ਼ਾਰ ਹਜ਼ਾਰ, 2-2 ਹਜ਼ਾਰ ਫੋਟੋ ਖਿਚਾਉਂਦੇ ਉਹਨਾਂ ਨਾਲ। ਹਾਂਜੀ। ਇਹਦਾ ਮਕਸਦ ਕੀ ਹੈਗਾ? ਇਹ ਜਿਹੜੀਆਂ ਮੈਂ ਗੱਲਾਂ ਦੱਸ ਰਿਹਾ ਆ, ਹਾਂਜੀ, ਵੀ ਰਾਣਾ ਗੁਰਜੀਤ ਸਿੰਘ ਪੈਸੇ ਦੇ ਵਿੱਚ ਐਡਾ ਕੁ ਤਕੜਾ ਬੰਦਾ, ਹਾਂਜੀ। ਮੈਨੂੰ ਲੱਗਦਾ ਪੰਜਾਬ 'ਚ ਕੋਈ ਉਹਨਾਂ ਦੇ ਬਰਾਬਰ ਕੋਈ ਲੀਡਰ ਨਹੀਂ ਹੋਊਗਾ।
ਠੀਕ ਹੈ।
ਚਲੋ, ਕੋਈ ਵਪਾਰੀ ਸ਼ਾਇਦ ਹੋ ਸਕਦਾ, ਮੈਨੂੰ ਨਹੀਂ ਪਤਾ।
ਹੋ ਸਕਦਾ।
ਉਹ ਇਸ ਲੈਵਲ ਦਾ ਲੀਡਰ ਹੋ ਕੇ, ਹਾਂਜੀ, ਉਹ ਖੇਤਾਂ ਦੀਆਂ ਵੱਟਾਂ ਮਿੱਧਦਾ ਫਿਰਦਾ। ਹਾਂਜੀ। ਉਹ ਕਿਸਾਨਾਂ ਲਈ ਚਿੰਤਤ ਆ, ਉਹ ਕਿਸਾਨਾਂ ਨੂੰ ਸਲਾਹਾਂ ਦੇ ਰਿਹਾ ਵੀ ਭਰਾਵੋ, ਖੜ੍ਹੇ ਹੋਵੋ, ਖੜ੍ਹੇ ਹੋਵੋ, ਖੜ੍ਹੇ ਹੋਵੋ। ਹਾਂਜੀ। ਚਾਹੇ ਤਾਂ ਉਹਨਾਂ ਨੇ ਸ਼ੂਗਰ ਮਿਲਾਂ ਦੀ ਗੱਲ ਕਰ ਲਓ, ਚਾਹੇ ਤੁਸੀਂ ਹੋਰ ਗੱਲਾਂ ਕਰ ਲਓ, ਕਿਸਾਨੀ ਨੂੰ ਲੈ ਕੇ ਉਹਨਾਂ ਨੂੰ ਪਤਾ। ਅਸੀਂ ਅੱਜ ਇਹ ਰਿਪੋਰਟ ਵੀ ਖੇਤਾਂ 'ਚ ਖੜ੍ਹ ਕੇ ਬਣਾ ਰਹੇ ਹਾਂ, ਹਾਂਜੀ, ਵੀ ਕਣਕ ਕਿੱਦਾਂ ਬੀਜਣੀ ਆ, ਹਾਂਜੀ, ਕਦੋਂ ਵੱਢਣੀ ਆ, ਝੋਨਾ ਕਦੋਂ ਬੀਜਣਾ, ਹਾਂਜੀ, ਮੱਕੀ ਕਦੋਂ ਬੀਜਣੀ, ਉਹ ਉਂਗਲਾਂ ਦੱਸ ਦੇਣਗੇ, ਕਿਉਂਕਿ ਉਹ ਆਪ ਖੇਤੀ ਕਰਦੇ ਆ। ਸੋ ਭਾਵ ਇਹ ਆ, ਜੋ ਰਾਣਾ ਗੁਰਜੀਤ ਸਿੰਘ ਨੇ ਐਮਐਸਪੀ ਦਿੱਤੀ, ਉਹਦਾ ਅਸੀਂ ਤਾਂ ਸਵਾਗਤ ਕਰਦੇ ਹਾਂ। ਮੈਂ ਸਾਰੇ ਮੀਡੀਆ ਨੂੰ, ਸਾਰੇ ਚੈਨਲਾਂ ਨੂੰ, ਸਾਰੇ ਲੀਡਰਾਂ ਨੂੰ, ਚਾਹੇ ਉਹ ਹੈਗੇ ਆ ਓਪੋਜੀਸ਼ਨ ਦੇ ਵਿੱਚ ਚਾਹੇ ਨਾਲ, ਉਹਨਾਂ ਨੂੰ ਭਾਈ ਸਪੋਰਟ ਕਰਨੀ ਚਾਹੀਦੀ। ਜੇ ਚੰਗੇ ਇਨਸਾਨ ਦੀ, ਚੰਗੇ ਬਿਆਨ ਦੀ ਅਸੀਂ ਸ਼ਲਾਘਾ ਨਹੀਂ ਕਰਾਂਗੇ ਤਾਂ ਅਸੀਂ ਭਾਈ ਫਿਰ ਕਿਹਦੇ ਨਾਲ ਖੜ੍ਹੇ ਆ, ਦੱਸੋ? ਰਾਣਾ ਗੁਰਜੀਤ ਸਿੰਘ ਨੂੰ ਇਹ ਗੱਲ ਜਦੋਂ ਪੱਤਰਕਾਰ ਨੇ ਪੁੱਛੀ ਵੀ ਤੁਸੀਂ ਤਾਂ ਜੀ ਕਹਿ ਤਾ ਐਮਐਸਪੀ ਦਊਂਗੇ, ਦਊਂਗੇ?
ਹਾਂਜੀ।
ਉਹ ਕਹਿੰਦੇ ਕਹਿ ਤੀ ਤਾਂ ਕਹਿ ਤੀ ਭਾਈ, ਦਊਂਗਾ ਤੇ ਦਊਂਗਾ।
ਹਾਂਜੀ, ਠੀਕ ਹੈ ਜੀ।
ਇਹ ਰਾਣਾ ਗੁਰਜੀਤ ਸਿੰਘ ਆ।
ਹਾਂਜੀ।
ਜੋ ਇਹ ਗੱਲ ਪੱਕੀ ਆ। ਦੇਖੋ, 2 ਸਾਲ ਤੱਕ ਤਾਂ ਉਹਨੇ ਵਾਅਦਾ ਕਰਤਾ।
ਹਾਂਜੀ।
ਮੈਂ ਫੇਰ ਤੁਹਾਨੂੰ ਦੱਸਦਾ, ਇਹ ਕੰਮ ਸੀਗੇ ਸੈਂਟਰ ਸਰਕਾਰ ਦੇ, ਇਹ ਕੰਮ ਸੀਗੇ ਪੰਜਾਬ ਸਰਕਾਰ ਦੇ। ਦੇਖੋ, ਕਿਸਾਨ ਵਿਚਾਰੇ ਬਾਰਡਰਾਂ ਤੇ ਰੁਲ ਰਹੇ ਆ, ਕਿਸਾਨਾਂ ਨੂੰ ਫਿਕਰ ਪਿਆ ਆ, ਉਹ ਆਪਣੀਆਂ ਖੇਤੀਆਂ ਲਈ, ਲੋਕਾਂ ਲਈ ਲੜਾਈ ਲੜ ਰਹੇ ਆ। ਪਰ ਉੱਥੇ ਰਾਣਾ ਗੁਰਜੀਤ ਸਿੰਘ ਦੇ ਇਸ ਬਿਆਨ ਨੇ ਮਲ੍ਹਮ ਲਾਈ ਆ ਕਿਸਾਨਾਂ ਤੇ। ਮੈਂ ਕਿਸਾਨ ਲੀਡਰਾਂ ਨਾਲ ਗੱਲ ਕੀਤੀ, ਜਿਹੜੇ ਵੱਡੇ ਜਿਹੜੀਆਂ ਯੂਨੀਅਨਾਂ ਚਲਾ ਰਹੇ ਆ। ਮੈਂ ਕਿਹਾ, ਸਰ ਪਲੀਜ਼ ਮੈਨੂੰ ਇੱਕ ਗੱਲ ਦੱਸੋ, ਸਮਝਦਾ ਤਾਂ ਮੈਂ ਵੀ ਹੈਗਾ ਵੀ ਇਹ ਬਿਆਨ ਦੀ ਕਿੱਡੀ ਕੁ ਮਹੱਤਤਾ ਹੈਗੀ ਆ, ਪਰ ਟੈਕਨੀਕਲੀ ਮੈਂ ਕਿਹਾ ਵੀ ਮੈਨੂੰ ਦੱਸੋ। ਉਹ ਕਹਿੰਦੇ, ਯਾਰ ਜੁਰਤ ਆ ਉਸ ਜੱਟ ਨੂੰ, ਜੁਰਤ ਆ, ਸਲਾਮ ਆ, ਵੀ ਅਸੀਂ ਤਾਂ ਭਾਈ ਉਹਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ, ਉਹ ਕਹਿੰਦੇ ਵੀ ਸਾਡੇ ਲਈ ਤਾਂ ਕੋਈ ਇੱਕ ਪੈਸਾ ਕੰਮ ਕਰੇ, ਅਸੀਂ ਤਾਂ ਉਹਦਾ ਧੰਨਵਾਦ ਕਰਦੇ, ਪਰ ਇਹਨਾਂ ਨੇ ਤਾਂ ਬਹੁਤ ਵੱਡੀ ਗੱਲ ਕਰਤੀ।
ਹਾਂਜੀ। ਹਾਂਜੀ। ਬਹੁਤ ਵੱਡੇ ਲੈਵਲ ਨਾਲ ਗੱਲ ਕੀਤੀ।
ਛੋਟੇ ਕਿਸਾਨਾਂ ਦੇ ਲਈ, ਵੱਡੇ ਕਿਸਾਨਾਂ ਦੇ ਲਈ, ਆਪਣੇ ਮਜ਼ਦੂਰ ਭਰਾਵਾਂ ਦੇ ਲਈ।
ਹਾਂਜੀ।
ਰਾਣਾ ਗੁਰਜੀਤ ਜੀ, ਇੱਕ ਗੱਲ ਮੈਂ ਕਹਿ ਦੇਵਾਂ, ਮਸੀਹਾ ਬਣ ਕੇ ਆਏ ਆ।
ਹਾਂਜੀ।
ਅੱਜ ਜੇ ਆਪਾਂ, ਮੈਂ ਥੋੜ੍ਹਾ ਜਿਹਾ ਪਿੱਛੇ ਲੈ ਕੇ ਜਾਣਾ, ਉਹ ਇਸ ਖਬਰ ਦੇ ਨਾਲ, ਮੁੱਦੇ ਨਾਲ ਅਟੈਚ ਤਾਂ ਨਹੀਂ ਗੱਲ, ਪਰ ਦੱਸਣੀ ਜ਼ਰੂਰ ਆ ਗੱਲ ਮੈਂ ਇਹ। ਜਦੋਂ ਪਿਛਲੀ ਵਾਰੀ ਆਹ ਹੀ ਵਿਧਾਨ ਸਭਾ ਹੋਈਆਂ 2022 ਦੇ ਵਿੱਚ, ਰਾਣਾ ਗੁਰਜੀਤ ਸਿੰਘ ਜੀ ਨੇ ਆਪਣੇ ਆਜ਼ਾਦ ਬੇਟੇ ਰਾਣੇ ਇੰਦਰ ਨੂੰ ਖੜ੍ਹਾ ਕੀਤਾ ਸੀ ਵੋਟਾਂ ਦੇ ਵਿੱਚ।
ਹਾਂਜੀ। ਠੀਕ ਹੈ।
ਅਸੀਂ ਕਵਰੇਜ ਕਰਨ ਗਏ ਸੀ ਉੱਥੇ, ਤੇ ਰਾਣਾ ਗੁਰਜੀਤ ਸਿੰਘ ਨੇ ਚੈਲੰਜ ਕੀਤੇ ਸੀ ਉੱਥੇ ਜਿਹੜੇ ਉੱਥੇ ਦੇ ਪਹਿਲਾ ਐਮਐਲਏ ਸੀ ਚੀਮਾ ਸਾਹਿਬ, ਵੀ ਭਾਈ ਤੇਰੇ ਇਲਾਕੇ 'ਚ ਚੋਣ ਲੜਾਂਗੇ, ਇੱਥੇ ਸਾਡਾ ਪਿੰਡ ਵੀ ਜਿੱਤਾਂਗੇ, ਬੂਥ ਵੀ ਜਿੱਤਾਂਗੇ, ਵੀ ਸਾਡੀ ਜਿੱਤ ਹੋਣੀ ਆ।
ਹਾਂਜੀ। ਹਾਂਜੀ।
ਉਦੋਂ ਦੇਖਣ ਨੂੰ ਕੀ ਮਿਲਦਾ ਸੀ ਵੀ ਅਸੀਂ ਤਾਂ ਇਹ ਪੱਕੇ ਸੀਗੇ ਵੀ ਰਾਣਾ ਗੁਰਜੀਤ ਸਿੰਘ, ਉਹਨਾਂ ਨੇ ਕਹਿ ਦਿੱਤੀ ਗੱਲ, ਪਰ ਇਹ ਗੱਲ ਉਹਨਾਂ ਦੀ ਪੂਰੀ ਹੋਣੀ ਪਰ ਜਦੋਂ ਲੋਕਾਂ 'ਚ ਗਏ ਬਈ ਉੱਥੇ ਨਾਅਰੇ ਲੱਗਣੇ ਸ਼ੁਰੂ ਹੋ ਗਏ, ਜਿੱਥੇ ਰਾਣਾ ਉੱਥੇ ਜਾਣਾ, ਜਿੱਥੇ ਰਾਣਾ ਉੱਥੇ ਜਾਣਾ।
ਪੂਰੀ ਹੋਣੀ ਨਹੀਂ।
ਚਾਹੇ ਕੋਈ 8 ਸਾਲ ਦਾ ਬੱਚਾ ਸੀ, ਚਾਹੇ ਕੋਈ 22 ਸਾਲ ਦਾ ਮੁੰਡਾ ਸੀ, ਚਾਹੇ ਕੋਈ ਸਾਡੀ ਭੈਣ 30-32 ਸਾਲ ਦੀ ਸੀ, 18 ਸਾਲ ਦੀ ਸੀ, ਚਾਹੇ ਬਜ਼ੁਰਗ ਸੀ, ਸਾਰੇ ਹੀ ਸੀ।
ਹਾਂਜੀ। ਹਾਂਜੀ।
ਦੇਖੋ, ਪਿੰਡਾਂ ਦੇ ਸਰਪੰਚਾਂ ਨੇ ਸਰਪੰਚ ਉਲਟ ਕੇ ਕਹਿੰਦੇ ਅਸੀਂ ਕਿਸੇ ਪਾਰਟੀ ਨਾਲ ਨਹੀਂ ਹੈਗੇ, ਰਾਣੇ ਨਾਲ ਆ।
ਹਾਂਜੀ।
ਕੌਂਸਲਰ ਕੀ ਰਾਤੋਂ ਰਾਤ ਹੀ ਤਖਤੇ ਪਲਟ ਗਏ ਸੀ। ਇਹ ਕਿਉਂ ਪਲਟੇ ਸੀ? ਦੇਖੋ, ਹਰ ਚੀਜ਼ ਪੈਸੇ ਨਾਲ ਨਹੀਂ ਖਰੀਦੀ ਜਾਂਦੀ, ਹਰ ਚੀਜ਼ ਜੁੱਤੀ ਨਾਲ ਡਰਾਈ ਨਹੀਂ ਜਾਂਦੀ। ਇਹ ਚੀਜ਼ਾਂ ਉਦੋਂ ਹੁੰਦੀਆਂ ਜਦੋਂ ਤੁਸੀਂ ਲੋਕਾਂ ਦਾ ਸਤਿਕਾਰ ਕਰਦੇ ਹੋ, ਜਦੋਂ ਤੁਸੀਂ ਲੋਕਾਂ ਦਾ ਪਿਆਰ ਕਰਦੇ ਹੋ। ਸੋ ਇਸ ਵੇਲੇ ਇੱਕ ਹੋਰ ਚੀਜ਼ ਦੇਖਣ ਨੂੰ ਮਿਲੀ, ਉਹ ਵਿਰੋਧੀਆਂ ਨੇ ਤਾਂ ਵਿਰੋਧ ਕਰਨਾ ਹੀ ਹੁੰਦਾ। ਉਹ ਜਿਹੜੇ ਕਾਂਗਰਸ ਦੇ ਲੀਡਰ ਆ, ਮੇਰਾ ਸਵਾਲ ਤੁਹਾਨੂੰ ਵੀ ਆ, ਉਹ ਜੇ ਇਦਾਂ ਦਾ ਯੋਧਾ ਲੀਡਰ ਤੁਹਾਨੂੰ ਮਿਲ ਗਿਆ ਜਿਹੜਾ ਦੁਆਬੇ ਦੀਆਂ ਸੀਟਾਂ ਤੇ ਪ੍ਰਭਾਵ ਪਾਉਂਦਾ, ਹੁਣ ਤਾਂ ਬਠਿੰਡੇ ਵੱਲ ਨੂੰ ਵੀ ਚੱਲ ਪਈ ਆ ਗੱਲ, ਮਾਲਵੇ ਤੇ ਵੀ ਉਹਨਾਂ ਨੇ ਅਸਰ ਪਾਉਣਾ ਹੈਗਾ। ਉਸ ਲੀਡਰ ਨੇ ਜੇ ਬਿਆਨ ਦੇਤਾ ਵੀ ਭਾਈ ਐਮਐਸਪੀ ਦਊਂਗਾ। ਰਾਣਾ ਗੁਰਜੀਤ ਸਿੰਘ ਦੀ ਸ਼ੋਭਾ ਤਾਂ ਹੋਈ ਹੋਈ ਹੈ, ਇਹ 'ਚ ਕੋਈ ਸ਼ੱਕ ਨਹੀਂ, ਪਰ ਕਾਂਗਰਸ ਪਾਰਟੀ ਦਾ ਗ੍ਰਾਫ ਵੀ ਬੜਾ ਵਧ ਗਿਆ ਯਾਰ ਪੰਜਾਬ ਦੇ ਵਿੱਚ।
ਹਾਂਜੀ, ਹਾਂਜੀ।
ਵੀ ਕਾਂਗਰਸ ਦੇ ਇੱਕ ਐਮਐਲਏ ਨੇ ਇਹ ਗੱਲ ਕਹਿ ਤੀ ਆ।
ਠੀਕ ਹੈ।
ਤੇ ਇਹ ਗੱਲ ਕਹੀ ਆ, ਕਹਿੰਦੇ ਚੱਕੋ ਆਪਣੇ ਐਮਐਲਏ, ਐਮਪੀਸ਼ਿਪਾਂ, ਕਿੱਲੀਆਂ ਟੰਗ ਕੇ ਆ ਗਿਆ। ਇਸ ਗੱਲ ਦੀ ਚਰਚਾ ਆ, ਇਹਦੇ ਬੜੇ ਡੂੰਘੇ ਅਰਥ ਆ। ਸੋ ਜਦੋਂ ਕਾਂਗਰਸ ਦੇ ਲੀਡਰ ਹੀ ਵਿਰੋਧ ਕਰੀ ਜਾਂਦੇ ਆ, ਉਦੋਂ ਫਿਰ ਰਹਿ ਕੀ ਗਿਆ ਪਿੱਛੇ, ਦੱਸੋ ਮੈਨੂੰ? ਘੱਟੋ ਘੱਟ ਕਾਂਗਰਸ ਦੀ ਲੀਡਰਸ਼ਿਪ ਨੂੰ ਤਾਂ ਸਪੋਰਟ ਕਰਨੀ ਚਾਹੀਦੀ ਆ। ਸਾਰਾ ਕੁਝ ਮੁੱਖ ਮੰਤਰੀ ਬਣਨਾ ਨਹੀਂ ਹੁੰਦਾ, ਸਾਰਾ ਕੁਝ ਪੰਜਾਬ ਦੇ ਪ੍ਰਧਾਨ ਬਣਨਾ ਨਹੀਂ ਹੁੰਦਾ, ਸਾਰਾ ਕੁਝ ਠਿੱਬੀ ਲਾਉਣਾ ਨਹੀਂ ਹੁੰਦਾ, ਸਾਰਾ ਕੁਝ ਘੜੀਕਾਂ ਕੱਢਣਾ ਨਹੀਂ ਹੁੰਦਾ। ਜਦੋਂ ਕੋਈ ਪੰਜਾਬ ਦੀ ਗੱਲ ਹੋਵੇ, ਕੋਈ ਬੰਦਾ ਕਰੇ, ਖੜ੍ਹਨਾ ਚਾਹੀਦਾ। ਉਹ ਦੋਨੇ ਹੀ ਬਾਹਾਂ ਖੜ੍ਹੀਆਂ ਕਰਕੇ ਅਸੀਂ ਤਾਂ ਕਹਿੰਦੇ ਆ ਵੀ ਰਾਣਾ ਗੁਰਜੀਤ ਸਿੰਘ ਸ਼ਾਬਾਸ਼, ਸਲਾਮ ਆ ਭਾਈ ਤੈਨੂੰ, ਸਲਾਮ ਆ ਰਾਣੇ ਇੰਦਰ ਪ੍ਰਤਾਪ ਨੂੰ, ਜਿਨ੍ਹਾਂ ਨੇ ਕੱਲ੍ਹ ਸ਼ੇਰ ਵਾਂਗੂ ਗਰਜਿਆ। ਸ਼ੇਰ ਦਾ ਪੁੱਤ ਸ਼ੇਰ ਹੀ ਹੁੰਦਾ।
ਹਾਂਜੀ, ਹਾਂਜੀ।
ਇਹ ਐਵੇਂ ਨਹੀਂ ਬਣਦੇ ਇਹ ਸ਼ੇਰ ਨਾ। ਸੋ ਸ਼ੇਰ ਦਾ ਪੁੱਤ ਸ਼ੇਰ ਹੀ ਹੁੰਦਾ। ਰਾਣਾ ਇੰਦਰ ਵੀ ਸ਼ੇਰ ਵਾਂਗ ਗਰਜਿਆ, ਕਹਿੰਦੇ ਬਈ ਅਸੀਂ ਕਿਸਾਨਾਂ ਦੇ ਨਾਲ ਆ। ਉਹ ਯਾਰ ਉਂਗਲਾਂ ਦੇ ਪੜ੍ਹੇ ਲਿਖੇ ਬੱਚੇ ਆ। ਹਾਂਜੀ। ਰਾਣਾ ਇੰਦਰ ਪ੍ਰਤਾਪ ਸਾਡਾ ਵੱਡਾ ਵੀਰ ਆ, ਪੜ੍ਹਿਆ ਲਿਖਿਆ ਆ। ਉਹ ਐਵੇਂ ਥੋੜ੍ਹੀ ਕੋਈ ਵੀ ਐਵੇਂ ਹਵਾ 'ਚ ਗੱਲਾਂ ਕਰਨੀਆਂ। ਉਹ ਉਂਗਲਾਂ ਦੱਸਦੇ ਨੇ ਵੀ ਆਹ ਖੇਤੀਬਾੜੀ ਇੱਦਾਂ, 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 ਇਹ 'ਚ ਫਾਇਦਾ, ਇਹ 'ਚ ਨੁਕਸਾਨ। ਵਿਧਾਨ ਸਭਾ ਦੇ ਵਿੱਚ ਕਿਹਾ ਵੀ ਕਿਸਾਨਾਂ ਨੂੰ ਚੱਕੋ ਯਾਰ, ਮਜ਼ਦੂਰਾਂ ਨੂੰ ਚੱਕੋ, ਗਰੀਬਾਂ ਨੂੰ ਚੱਕੋ। ਮਤਲਬ ਇਹ ਆ, ਸੌ ਹੱਥ ਰੱਸਾ ਸਿਰ ਤੇ ਗੰਢ। ਰਾਣਾ ਪਰਿਵਾਰ ਸਮੁੱਚਾ ਪੰਜਾਬ ਦੇ ਲਈ ਖੜ੍ਹਾ ਆ, ਅੜਿਆ ਆ। ਅਸੀਂ ਸਲਾਮ ਕਰਦੇ ਆ, ਸਾਡੀ ਦਿਲੋਂ ਸਪੋਰਟ ਹੈਗੀ ਆ। ਸਾਰੇ ਭਰਾਵਾਂ ਨੂੰ ਕਹਿੰਦੇ ਬਈ ਭਾਈ ਜਿਹੜਾ ਕੰਮ ਚੰਗਾ ਕਰਦਾ ਉਹਦੀ ਸਪੋਰਟ ਕਰਿਆ ਕਰੋ। ਰਾਣੇ ਗੁਰਜੀਤ ਵਰਗੇ ਲੀਡਰ ਘਰ ਘਰ ਜੰਮਣੇ ਚਾਹੀਦੇ ਆ। ਹਰ ਬੰਦਾ ਕਹਿੰਦਾ ਵੀ ਰਾਣਾ ਗੁਰਜੀਤ, ਸੋਚ ਤੇਰੀ ਨੂੰ ਸਲਾਮ ਆ। ਉੱਥੇ ਜਦੋਂ ਲੱਗੇ ਸੀ ਬੈਨਰ ਨਵੀਂ ਸੋਚ ਨੂੰ ਸਲਾਮ, ਹਾਂਜੀ। ਇਹ ਰਾਣੇ ਗੁਰਜੀਤ ਦੇ ਸ਼ਬਦ ਥੋੜ੍ਹੀ ਸੀ, ਹਾਂਜੀ। ਇਹ ਲੋਕਾਂ ਦੇ ਸ਼ਬਦ ਕਿਸਾਨਾਂ ਦੇ ਸ਼ਬਦ ਸੀ।
ਲੋਕਾਂ ਦੇ ਸ਼ਬਦ ਸੀਗੇ।
ਹਾਂਜੀ। ਤੇ ਇਹ ਕਰਕੇ ਮੈਂ ਇਸ ਗੱਲ ਦੀ ਉਹਨਾਂ ਨੂੰ ਤਾੜਨਾ ਵੀ ਕਰਦਾ, ਬੇਨਤੀ ਵੀ ਕਰਦਾ, ਜਿਹੜੇ ਸਿਰਫ ਵਿਰੋਧ ਹੀ, ਵਿਰੋਧ ਹੀ, ਵਿਰੋਧ ਹੀ। ਰਾਣਾ ਗੁਰਜੀਤ ਸਿੰਘ ਜੇ ਹੱਥ ਦੇ ਖਾਜ ਵੀ ਕਰ ਲੈਂਦੇ ਆ ਤੇ ਉਹਦਾ ਵੀ ਕਹਿੰਦੇ, "ਹੈਂ, ਖਾਜ ਇਹ ਕਿਉਂ ਕਰਦੀ?" ਜੇ ਰਾਣਾ ਗੁਰਜੀਤ ਸਿੰਘ ਉੱਪਰ ਨੂੰ ਦੇਖਦੇ ਆ, ਇਹ ਉੱਪਰ ਨੂੰ ਕਿਉਂ ਦੇਖਿਆ, ਐਨਕ ਕਿਉਂ ਲੱਗੀ? ਉਹ ਭਰਾਵੋ, ਇਹ ਗੱਲਾਂ ਛੱਡ ਦਿਓ, ਤੁਸੀਂ ਇਹ ਦੇਖੋ ਉਹ ਕਰ ਕੀ ਰਿਹਾ। ਸੋ ਇਸ ਵੇਲੇ ਬੜੀ ਚਰਚਾ ਆ ਪੰਜਾਬ 'ਚ, ਕਾਂਗਰਸ ਹਾਈ ਕਮਾਨ ਵੀ ਵੱਡਾ ਦਾਅ ਰਾਣਾ ਗੁਰਜੀਤ ਖੇਡ ਸਕਦੀ। ਕਿਉਂ ਖੇਡ ਸਕਦੀ ਆ? ਕਿਉਂਕਿ ਉਹ ਇਕੱਲੇ ਹੀ ਜੱਟ ਨੇ ਦੁਆਬੇ ਤੋਂ ਚੱਲ ਕੇ ਮਾਝਾ ਮਾਲਵਾ ਸਾਰੇ ਪਾਸੇ ਕਵਰ ਕਰਤਾ। ਹਾਂਜੀ। ਉਹ ਸੂਰਮੇ ਨੇ ਇਹ ਗੱਲ ਕਹਿ ਤੀ ਆ ਬਈ ਮੇਰੇ ਮਜ਼ਦੂਰ ਵੀ ਭਰਾ ਆ, ਕਿਸਾਨ ਵੀ ਭਰਾ ਆ, ਵਪਾਰੀ ਵੀ ਭਰਾ ਆ, ਸਿੱਖ ਵੀ ਮੇਰੇ, ਹਿੰਦੂ ਵੀ ਮੇਰੇ, ਦਲਿਤ ਵੀ ਮੇਰੇ, ਮੁਸਲਮ ਵੀ ਮੇਰੇ, ਈਸਾਈ ਵੀ ਮੇਰੇ। ਉਹ ਕਹਿੰਦਾ ਵੀ ਭਾਈ ਪੰਜਾਬ 'ਚ ਇੱਕ ਮਾਲਾ ਦੇ ਵਿੱਚ ਸਾਰਿਆਂ ਨੂੰ ਪਰੋ ਕੇ ਚੱਲੂੰਗਾ। ਹਾਂਜੀ। ਤੇ ਹੋਰ ਚਾਹੀਦਾ ਕੀ ਭਾਈ? ਇਦਾਂ ਦਾ ਲੀਡਰ ਹੀ ਚਾਹੀਦਾ। ਸੋ ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ ਰਾਣਾ ਗੁਰਜੀਤ ਸਿੰਘ ਦਾ, ਜਿਨ੍ਹਾਂ ਨੇ ਕਿਸਾਨਾਂ ਦੇ ਹੱਕ 'ਚ ਐਡਾ ਵੱਡਾ ਬਿਆਨ ਦਿੱਤਾ ਤੇ ਸਾਰੇ ਪੰਜਾਬ ਨੂੰ ਖੜ੍ਹ ਜਾਣਾ ਚਾਹੀਦਾ, NRI ਭਰਾਵਾਂ ਨੂੰ ਨਾਲ ਖੜ੍ਹ ਜਾਣਾ ਚਾਹੀਦਾ। ਉਹ ਯਾਰ ਆਪਾਂ ਦੇਣਾ ਦੂਣਾ ਤਾਂ ਕੁਛ ਨਹੀਂ, ਸ਼ਾਬਾਸ਼ ਤਾਂ ਦੇ ਦਿਓ, ਹੱਲਾਸ਼ੇਰੀ ਦੇ ਦਿਓ ਵੀ ਅਗਲਾ ਹੋਰ ਅੱਗੇ ਵਧੇ। ਸੋ ਹੋਰ ਜੁੜੇ ਰਿਹਾ ਕਰੋ ਸਾਡੇ ਨਾਲ, ਹੋਰ ਨਵੀਆਂ ਨਵੀਆਂ ਰਿਪੋਰਟਾਂ ਤੁਹਾਨੂੰ ਆਪਾਂ Saanjh TV ਤੇ ਦਿੰਦੇ ਰਹਿਣਾ ਆ। ਕੈਮਰਾਮੈਨ ਆਕਾਸ਼ ਦੇ ਨਾਲ ਹਰਦੀਪ ਸਿੰਘ ਤੱਗੜ, Saanjh TV Phagwara.